ਦੀ ਕਲਾ।
ਆਪਣੇ ਦੱਸੋ ਵਧੀਆ।
ਹਾਂ ਬਈ,
ਹਾਂਜੀ।
ਕਿਵੇਂ ਵਿਸ਼ੂ?
ਲਾਈਕ ਕਰ ਦਿਓ ਵੀਡੀਓ ਨੂੰ ਸਾਰੇ ਜਾਣੇ ਦੱਬ ਕੇ, ਨਹੀਂ ਤਾਂ ਫਿਰ ਵੇਖ ਲਓ ਮੈਦਾਨ ਚ ਉਤਰਨਾ ਪੈਣਾ ਹੀ।
ਹਾਂ, ਲਾਈਕ ਕਰ ਦਿਓ। ਸਮਰ, ਹਾਂ, ਦਸ ਘੰਟੇ ਰਹਿ ਗਏ ਆ, ਦਸ ਦੇ ਛੇ ਦੀ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਸਾਰਿਆਂ ਦਾ ਨਵੇਂ ਵਲੌਗ ਵਿੱਚ। ਅੱਜ ਹੈ ਇੱਕੀ ਸਤੰਬਰ, ਅੱਜ ਨਾਲ ਮੱਸਿਆ ਦਾ ਦਿਹਾੜਾ ਹੈ। ਸੋ ਅੱਜ ਪ੍ਰੋਗਰਾਮ ਤੇ ਜਾ ਰਹੇ ਹਾਂ, ਤੁਰ ਪਏ ਹਾਂ ਘਰੋਂ। ਘਰੋਂ ਚਾਲੂ ਕਰਨ ਦਾ ਵਲੌਗ ਚੇਤਾ ਭੁੱਲ ਗਿਆ, ਕੰਮ ਹੀ ਐਸੇ ਹੈ, ਜ਼ਿੰਮੇਵਾਰੀਆਂ ਵੱਡੀਆਂ। ਸਿੰਘ ਆ ਗਿਆ ਆਪਣੇ, ਸੱਤਾ ਸਿੰਘ, ਵਿਸ਼ਵਜੀਤ ਸਿੰਘ, ਸਮਰਦੀਪ ਸਿੰਘ, ਨਾਨਕ ਸਿੰਘ, ਪੰਜ ਸਿੰਘ ਜਾ ਰਹੇ ਹਾਂ ਅੱਜ। ਸੋ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੱਜ ਸਾਰੇ ਅੱਜ ਦੇ ਵਲੌਗ ਦੇ ਤੇ ਅੱਜ ਦੇ ਪ੍ਰੋਗਰਾਮ ਦੇ, ਕੀ ਕੁਝ ਕਰਦੇ ਹਾਂ, ਕੀ ਕੁਝ ਬਣਦਾ ਹੈ, ਕਿੱਥੇ ਜਾਂਦੇ ਹਾਂ, ਸਾਰਾ ਤੁਹਾਨੂੰ ਦੱਸਾਂਗੇ। ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ। ਆ ਸਾਡੇ ਪਿੰਡ ਦੇ ਹਾਲਾਤ ਦੇਖੋ, ਮਿੱਟੀ ਦੀਆਂ ਢੇਰੀਆਂ ਲੱਗੀਆਂ। ਵਿਸ਼ਵਜੀਤ ਸਿੰਘ ਅੱਜ ਮਿੱਤਰਾਂ ਦੀ ਅੱਖਾਂ 'ਚ ਲਾਲ ਹੈ। ਗੁਰਦੁਆਰਾ ਸਾਹਿਬ ਆ ਗਿਆ ਜੀ।
ਹੋ ਤੋ ਸੁਨਾ ਕੀਓ।
ਲੰਗਰ ਤਿਆਰ ਕਰਦੀਆਂ ਨਾ, ਉਸ ਘਰ ਦੇ ਵਿੱਚ ਭਾਈ ਲੱਖੂ ਜੀ ਪ੍ਰਸ਼ਾਦਾ ਛਕਦੇ ਸੀ। ਆਖੋ ਸਤਨਾਮ।
ਵਾਹਿਗੁਰੂ ਜੀ।
ਜੁੜੀ ਹੋਈ ਰੂਹ ਸੀ ਪਰਮੇਸ਼ਰ ਨਾਲ, ਬਚਨ ਪੂਰੇ। ਸੋ ਗੁਰਮੁਖ ਪਿਆਰਿਓ, ਦੀਵਾਨ ਕਰਤਾ ਹੈ, ਬਹੁਤ ਵਧੀਆ ਰਿਹਾ ਦੀਵਾਨ, ਬਹੁਤ ਸੋਹਣਾ ਹੋਇਆ। ਥੋੜੀ ਜਿਹੀ ਕਲਿੱਪ ਤੁਹਾਨੂੰ ਸੁਣਾ ਵੀ ਦਿੱਤੀ ਹੈ ਦੀਵਾਨ ਦੀ।
ਮੇਰੀਆਂ ਚੀਕਾਂ।
ਕਿਵੇਂ ਲੱਗਿਆ ਲਾਈਕ ਜ਼ਰੂਰ ਕਰਿਓ। ਸੋ ਹੁਣ ਵਾਪਸ ਤੁਰ ਪਏ ਹਾਂ ਘਰ ਨੂੰ। ਸਿੰਘਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ। ਹਾਂ ਵੀ ਸੱਤਾ ਸਿੰਘ, ਠੀਕ ਹੈ, ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਜੀ, ਆਪਣੇ ਦੱਸੋ ਵਧੀਆ।
ਹਾਂ ਬਈ,
ਹਾਂਜੀ।
ਕਿਵੇਂ ਵਿਸ਼ੂ?
ਲਾਈਕ ਕਰ ਦਿਓ ਵੀਡੀਓ ਨੂੰ ਸਾਰੇ ਜਾਣੇ ਦੱਬ ਕੇ, ਨਹੀਂ ਤਾਂ ਫਿਰ ਵੇਖ ਲਓ ਮੈਦਾਨ ਚ ਉਤਰਨਾ ਪੈਣਾ ਹੀ।
ਹਾਂ, ਲਾਈਕ ਕਰ ਦਿਓ। ਸਮਰ, ਹਾਂ, ਪ੍ਰਸ਼ਾਦਾ ਛਕ ਲਿਆ ਸੀ, ਵਧੀਆ।
ਹਾਂਜੀ।
ਇੱਧਰ ਸਿੰਘ ਨੂੰ ਮਿਰਚਾਂ ਵਾਹਵਾ ਲੱਗ ਗਈਆਂ ਸੀਗੀਆਂ, ਸਬਜ਼ੀ ਛੱਡ ਆਇਆ ਸਾਰੀ।
ਅੱਛਾ, ਇਹਨੂੰ ਨਾਨਕ ਨੂੰ।
ਹਾਂਜੀ, ਕਿਉਂਕਿ ਲੇਟ ਹੋਈ ਜਾਂਦਾ ਸੀ ਨਾ ਤਾਂ ਕਰਕੇ ਫਿਰ ਕਹਿੰਦਾ ਮਿਰਚਾਂ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਕੇ ਹੁਣ ਤੁਰ ਪਏ ਆ। ਬਸ ਦਸ ਕੁ ਮਿੰਟਾਂ ਦੀ ਵਾਟ ਹੈ, ਪਹੁੰਚ ਜਾਣਾ ਘਰੇ ਵਧੀਆ। ਧਨੂਰ ਤੋਂ ਧਨੂਰ ਸੀ ਦੀਵਾਨ ਅੱਜ, ਦੱਸਣਾ ਦੱਸਣਾ ਭੁੱਲ ਹੀ ਗਏ।
ਛੇ ਵੀ ਤਨੂਰ, ਛੇ ਵੀ ਤਨੂਰ, ਛੇ ਵੀ ਤਨੂਰ ਹੈ ਪੈਂਦੇ
ਛੇਵੀਂ ਧਨੂਰ, ਛੇਵੀਂ ਧਨੂਰ, ਧਨੂਰ ਸੀ ਦੀਵਾਨ ਅੱਜ।
ਬਾਰਡਰ ਤੇ, ਬਾਰਡਰ ਤੇ ਪੈਂਦਾ ਹੈ।
ਬਹੁਤ ਵਧੀਆ ਰਿਹਾ, ਸੰਗਤਾਂ ਨੇ ਬੈਠ ਕੇ ਸੁਣਿਆ। ਬਾਰਡਰ ਤੇ ਪਿੰਡ ਹੈ, ਵਾਹਵਾ ਸੰਗਤ ਆਈ। ਸੋ ਗਲੀਆਂ ਤਾਂ ਕੱਚੀਆਂ ਹੀ ਆ, ਦੇਖੋ ਪਾਣੀ ਪੂਣੀ ਪੂਰਾ ਖਿਲ ਰਿਹਾ ਪਿਆ। ਤੁਰ ਪਏ ਆ ਘਰ ਵਾਪਸ ਹੁਣ।
ਨਹੀਂ, ਗਲੀਆਂ ਤਾਂ ਪੱਕੀਆਂ ਹੀ ਹੈ, ਪਰ ਹੁਣ ਇੱਥੋਂ ਦੇ ਲੋਕਾਂ ਨੇ ਕੱਚੀਆਂ ਬਣਾ ਲਈਆਂ।
ਮਿੱਟੀ ਸਿੱਟ ਰੱਖੀ ਹੈ ਨਾ, ਮਿੱਟੀ ਬਹੁਤ ਸਿੱਟ ਰੱਖੀ ਉੱਤੇ।
ਹਾਂ, ਗਲੀਆਂ ਤਾਂ ਪੱਕੀਆਂ ਹੀ ਹੈ।
ਰਾਨੀ ਏਰੀਆ ਜਾਂ ਨਾ ਇੱਧਰ।
ਹਾਂ, ਵੀਰਾਨੀ ਏਰੀਆ ਹੈ। ਬਾਕੀ ਗਰਮੀ ਵੀ ਕਾਫੀ ਅੱਜ।
ਹੂੰ।
ਮੇਰਾ ਵੇਖ ਲਿਖਿਆ ਹੈਗਾ।
ਹਾਂ ਦੇਖੋ ਜੀ, ਆਹ ਦੇਖੋ ਕੱਚੇ ਘਰ ਹੈ ਤਾਂ ਪੱਕਾ, ਪਰ ਪਲਸਤਰ ਨਹੀਂ ਕੀਤਾ, ਪਲਸਤਰ ਕਰ।
ਤੂੰ ਕਰ ਤੂੰ ਕਰ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਇੱਕ ਵੱਜ ਗਿਆ ਹੁਣ, ਟਾਈਮ ਹੋ ਗਿਆ ਇੱਕ ਵੱਜ ਗਿਆ। ਸੋ ਹੁਣੇ ਪਹੁੰਚੇ ਹਾਂ ਘਰ। ਸਿੰਘ ਗਏ ਸੱਤਾ ਤੇ ਵਿਸ਼ਵਜੀਤ ਗਏ, ਚਲੇ ਗਏ। ਤੇ ਸਮਰ ਕੱਪੜੇ ਬਦਲ ਲਿਆ ਦੇਖੋ।
ਸੀਮਾ ਚੋਲਾ ਸਿੱਧਾ ਕਰ ਰਹੀ ਹੈ। ਸੋ ਹੁਣ ਰੈਸਟ ਕਰਦੇ ਹਾਂ ਕੋਈ ਅੱਧਾ ਘੰਟਾ, ਪੌਣਾ ਘੰਟਾ, ਘੰਟਾ। ਸੋ ਗੁਰਮੁਖ ਪਿਆਰਿਓ, ਸਵਾ ਅੱਠ ਹੋ ਗਏ ਆ, ਪ੍ਰਸ਼ਾਦਾ ਪਾਣੀ ਛਕ ਲਿਆ ਹੁਣ। ਹੁਣ ਸਮਰ ਹੋਣੀ ਕਹਿੰਦੇ ਕੋਈ ਚੈਲੰਜ ਕਰਨਾ, ਦੱਸੋ ਕੀ ਕਰਨਾ, ਬੋਲੋ ਛੇਤੀ ਕਰੋ ਛੇਤੀ, ਮੈਂ ਟਾਈਮ ਫਿਰ ਨਾ ਉਹ ਲੰਘਦਾ ਜਾ ਰਿਹਾ ਫਿਰ।
ਕਰਨਗੇ। ਮੈਨੂੰ ਤਾਂ ਪਤਾ ਨਹੀਂ। ਮੈਨੂੰ ਪਤਾ ਹੈ।
ਤੂੰ ਦੱਸ ਫਿਰ।
ਆਪਾਂ ਨਾ ਤਾਂ ਕੀ ਕਰਾਂਗੇ?
ਹੂੰ ਹਾਂ
ਆਪਾਂ ਇੱਕ ਮੈਡਲ ਲਵਾਂਗੇ।
ਹਾਂ
ਨਹੀਂ, ਇੱਕ ਟਾਇਰ ਲਵਾਂਗੇ।
ਚਲੋ ਉੱਥੇ ਬੈਠ ਤੇ ਆ ਜਾਓ, ਬੈਠ ਤੇ ਆ ਜਾਓ, ਬੈਠ ਤੇ ਕਰਦੇ ਆ। ਸੋ ਗੁਰਮੁਖ ਪਿਆਰਿਓ, ਹੁਣ ਬੱਚਿਆਂ ਨਾਲ ਗੇਮ ਖੇਡਦੇ ਆ। ਗੇਮ ਖੇਡਣ ਲੱਗੇ ਹੁਣ ਤੇ ਹੁਣ ਦੋ ਪਰਚੀਆਂ ਤੇ ਨਾਮ ਲਿਖਿਆ
ਜਾਨਵਰਾਂ ਦਾ।
ਜਾਨਵਰਾਂ ਦਾ, ਸਰਬੱਤੇ ਦੇ ਸਿਰ ਤੇ ਐਂ ਕਰਕੇ ਰੱਖਾਂਗੇ। ਸਮਰ ਦੱਸੂਗਾ ਇਸ਼ਾਰੇ ਨਾਲ ਵੀ ਆਹ ਚੀਜ਼ ਹੈ। ਜੇ ਸਰਬੱਤੇ ਨੇ ਦੱਸ ਇਸ਼ਾਰਾ ਸਮਝ ਲਿਆ ਇਹਦਾ ਸਮਰ ਦਾ। ਬੈਠੋ, ਬਹਿ ਜਾ ਇੱਥੇ, ਇੱਥੇ ਉੱਥੇ ਬਹਿ, ਪਰੇ ਬਹਿ ਜਾ, ਚੌਂਕੜੀ ਮਾਰ ਕੇ ਇੱਥੇ ਬਹਿ ਜਾ।
ਮੈਂ ਬੋਲ ਨਹੀਂ ਸਕਦਾ।
ਹਾਂ, ਜੇ ਸਮਰ ਦਾ ਇਸ਼ਾਰਾ ਸਮਰ ਸਰਬੱਤੇ ਨੇ ਸਮਝ ਲਿਆ ਤੇ ਫਿਰ ਬਈ ਸਰਬੱਤਾ ਜਿੱਤ ਜੂਗਾ, ਜਿੱਤ ਜਾਣਗੇ ਦੋਨੇ ਜਣੇ, ਹਨਾ। ਤੇ ਜੇ ਨਾ ਜਿੱਤ ਸਮਝਿਆ ਇਸ਼ਾਰਾ ਤੇ ਫਿਰ ਫਿਰ ਇਹ ਗਾਣਾ ਸੁਣਾਉਣਗੇ।
ਫਿਰ ਬੋਲ ਲੱਗੂਗਾ ਮੋਟੇ। ਗਾਣਾ ਸੁਣਾਉਂਗੇ। ਸਈਆਂ।
ਚਲੋ ਬਹਿ ਜਾ, ਬਹਿ ਚੌਂਕੜੀ ਮਾਰ ਕੇ, ਚੌਂਕੜੀ ਮਾਰ ਕੇ ਬਹਿ ਜਾ। ਸਮਰ ਉਧਰ ਪਰੇ ਮੂੰਹ ਕਰ, ਸਰਬੱਤੇ ਨੂੰ ਫੜ ਉੱਤੋਂ, ਇੱਥੇ ਫੜ ਕੇ ਰੱਖ। ਹਾਂ, ਹੁਣ ਐ ਨਾ ਦੇਖਣਾ ਨੀਗਾ ਤੂੰ, ਚੀਟਿੰਗ ਨਹੀਂ ਕਰਨੀ ਜਮਾਂ ਵੀ।
ਨਹੀਂ ਜੀ।
ਚਲੋ ਵੀ ਸਮਰ ਦੇਖ, ਲੱਗ ਹੋ ਕੇ ਦੱਸ।
ਪਾਣੀ।
ਹੈ ਹਜੇ ਕਿਤੇ ਨਹੀਂ।
ਸਵਿਮਿੰਗ ਪੂਲ, ਸਵਿਮਿੰਗ ਪੂਲ।
ਸਹੀ ਦੱਸ, ਸਹੀ ਸਹੀ ਖੇਡ, ਅੱਗੇ ਨਾ ਕਰ, ਅੱਗੇ ਨਾ ਕਰ ਪਰਚੀ, ਤੂੰ ਦੇਖ ਨਾ ਲਈ ਐ ਕਦੋਂ ਕਰੀ ਨਾ ਦੂਰ। ਲੈ ਪਿੱਛੇ ਚੱਲ, ਪਿੱਛੇ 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 ਪਿੱਛੇ।
ਸਮਰ ਨੂੰ ਆਉਂਦਾ ਹੀ ਨਹੀਂਗਾ।
ਕੀ ਗੱਲ?
ਦੱਸ ਦੱਸ ਬੁੱਝ ਕੀ ਹੈ? ਪਿੱਛੇ ਰੱਖ, ਪਿੱਛੇ ਰੱਖ, ਪਿੱਛੇ ਰੱਖ ਉਹਨੂੰ। ਹਾਂ, ਪਿੱਛੇ ਰੱਖ, ਦੇਖਣ ਦੀ ਕੋਸ਼ਿਸ਼ ਨਾ ਕਰ ਸਰਬੱਤੋ। ਐ ਬੈੱਡ ਦੀ ਚਾਦਰ ਇਕੱਠੀ ਕਰਨੀ ਨਾ ਤੂੰ, ਸਹੀ ਦੱਸ ਕੋਈ ਇਸ਼ਾਰਾ ਸਹੀ ਕਰ ਉਹਨੂੰ।
ਐਵੇਂ ਨਹੀਂ ਸਮਰ, ਤੈਨੂੰ ਆਉਂਦੀ ਨਹੀਂ ਐ।
ਟਾਈਮ ਟਾਈਮ ਹੈ ਤੇਰੇ ਕੋਲ ਇੱਕ ਮਿੰਟ ਦਾ, ਹੁਣ ਅੱਧਾ ਮਿੰਟ ਦਾ ਹੋ ਗਿਆ। ਤੇਰੇ ਕੋਲ ਇੱਕ ਮਿੰਟ ਦਾ ਟਾਈਮ ਹੈ, ਅੱਧਾ ਮਿੰਟ ਹੋ ਗਿਆ।
ਸਵਿਮਿੰਗ ਪੂਲ ਕਰਨਾ ਤਾਂ ਆਉਂਦਾ ਨਹੀਂ ਇਹਨੂੰ।
ਦਸ ਸਕਿੰਟ ਰਹਿ ਗਏ ਆ, ਦਸ ਦੇ ਛੇਤੀ।
ਐ ਕਰ, ਫਿਰ ਪਤਾ ਲੱਗੂਗਾ ਇਹਨੂੰ।
ਕਿਆ?
ਦਸ ਸਕਿੰਟ ਰਹਿ ਗਏ, ਦਸ ਸਕਿੰਟ।
ਜਲਦੀ ਕਰ।
ਦਸ, ਅੱਠ, ਨੌ, ਏ ਬਸ ਬਈ ਬਸ, ਖਤਮ ਖਤਮ ਖਤਮ।
ਵੇਖੀ।
ਵੇ ਵੇ ਨਹੀਂ
ਮਛਲੀ।
ਨਹੀਂ ਸਮਰ, ਐ ਕਰਨਾ ਸੀਗਾ, ਉਹਨੇ ਮਿੰਟ 'ਚ ਹੀ ਬੁੱਝ ਲੈਣਾ ਸੀਗਾ।
ਸਰਬੱਤਾ ਸਰਬੱਤਾ ਤੇ ਸਮਰ ਹਾਰ ਗਏ ਬਈ।
ਇਹਨੂੰ ਇਹਨੂੰ ਕਰਨਾ ਹੀ ਨਹੀਂ ਐ ਸਹੀ, ਐਕਟਿੰਗ ਨਹੀਂ ਸਹੀ ਕਰਨੀ ਹੈ ਸਮਰ।
ਸਮਰ ਹਾਰ ਗਿਆ, ਸਮਰ ਹਾਰ ਗਿਆ ਨਾ। ਦੋਨੇ ਹਾਰੇ ਆ ਬਈ, ਦੋਨੇ ਹਾਰੇ ਆ। ਹੁਣ ਦੁਬਾਰਾ ਚੱਕੋ, ਦੋਨੇ ਹਾਰੇ, ਦੋਨੇ।
ਸਮਰ ਤਾਂ ਐ
ਮੈਂ ਸ਼ਾਇਦ ਸਹੀ ਬੋਲੀ।
ਇੱਕ ਰਾਉਂਡ, ਇੱਕ ਰਾਉਂਡ ਦੋਨੇ ਜਣੇ ਹਾਰ ਗਏ ਆ। ਹੁਣ ਦੂਜਾ ਰਾਉਂਡ ਸ਼ੁਰੂ ਹੋਊਗਾ। ਜੇ ਦੂਜੇ 'ਚ ਹਾਰ ਗਏ ਫਿਰ ਦੋਨੇ ਜਣੇ ਗਾਣਾ ਸੁਣਾਉਣਗੇ, ਠੀਕ ਹੈ? ਚੱਲ ਆ ਜਾ ਸਮਰ, ਇੱਥੇ ਆ ਜਾ। ਹੁਣ ਦੂਸਰਾ ਰਾਉਂਡ। ਪਰੇ ਨੂੰ ਕਰ ਤੂੰ ਉਧਰ, ਮੈਂ ਇਹਦੇ ਸਿਰ ਤੇ ਰੱਖਦਾ। ਪਰੇ ਨੂੰ ਕਰ, ਦੇਖਣਾ ਨਹੀਂਗਾ ਤੂੰ, ਠੀਕ ਹੈ?
ਇੱਥੇ ਰੱਖ ਸਿਰ ਤੇ ਬਸ, ਫੜ ਲਾ, ਪਿੱਛੇ ਨੂੰ ਰੱਖੀ, ਦੇਖੀ ਨਾ, ਅੱਗੇ ਨੂੰ
ਕਿੱਥੇ ਆ?
ਚੱਲ
ਨਾ ਕਰ, ਅੱਗੇ ਨੂੰ ਨਾ ਕਰ, ਪਿੱਛੇ ਨੂੰ ਕਰ।
ਹਾਏ।
ਚੱਲ ਬਸ ਸਰਬੱਤੇ ਮੁੜ ਜਾ। ਸਰਬੱਤੇ ਦੇਖਦੇ ਕਿਵੇਂ ਸਮਝਾਉਂਦੀ ਹੈ।
ਸਭ।
ਆਹ, ਵਾਹ ਵੀ ਵਾਹ, ਬਹੁਤ ਦਿਮਾਗ ਸਰਬੱਤੇ ਦਾ।
ਸਰਬੱਤ ਨੇ ਸਮਝਾਤਾ ਨਾ। ਹਾਂ, ਤੂੰ ਸਮਝਾਉਣਾ ਪਲੈਨਿੰਗ।
ਹਾਂ, ਸਰਬੱਤੇ ਨੇ ਸਮਝਾਤਾ, ਵਾਹ ਸ਼ਾਬਾਸ਼ ਵੀ, ਸਰਬੱਤ ਦਾ ਬਹੁਤ ਦਿਮਾਗ ਹੈ।
ਅਸੀਂ ਅਸੀਂ ਪਲੈਨਿੰਗ ਕੀਤੀ ਸੀ।
ਪਲੈਨਿੰਗ ਨਹੀਂ ਕੀਤੀ ਸੀਗੀ ਬਾਈ, ਤੂੰ ਹਾਰ ਗਿਆ, ਤੂੰ ਤੂੰ ਸਮਝਾ ਨਹੀਂ ਸਕਿਆ ਉਹਨੂੰ।
ਹਾਂ ਹਾਂ ਤਾਂ ਹੈਗਾ।
ਬਹਿ ਜਾ ਥੱਲੇ, ਗਾਣਾ ਸੁਣਾ,
ਸਹੀ ਆ।
ਸਹੀ ਸੁਣਾ, ਸਹੀ
ਨਹੀਂ ਹੁੰਦਾ ਨਹੀਂ।
ਹੈ, ਵਧੀਆ। ਚੱਲ ਧਾਰਨਾ ਸੁਣਾ ਦੇ ਕੋਈ।
ਨਾ, ਕੋਈ ਮੈਂ ਗਾਣੇ ਸੁਣਾ ਦਿੰਦਾ।
ਹਾਂ, ਧਾਰਨਾ ਸੁਣਾ, ਗਾਣਾ ਨਹੀਂ ਸੁਣਾਉਣਾ। ਦਮਾਲਾ ਬੰਨਿਆ ਪੁੱਤ, ਗਾਣਾ ਨਹੀਂ ਗਾਉਂਦੇ ਦਮਾਲੇ।
ਧਾਰਮਿਕ ਗਾਣਾ ਸੁਣਾ ਦੇ।
ਬੱਲ ਬੱਲ ਜਾਵਾਂ ਜੀ ਮੈਂ ਐ, ਬੱਲ ਬੱਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬੱਲ ਬੱਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ।
ਉੱਚੀ।
ਬਸ।
ਹਾਂ, ਸਰਬੱਤਾ ਜਿੱਤ ਗਿਆ ਵੀ, ਸਰਬੱਤੇ ਨੇ ਬਹੁਤ ਵਧੀਆ ਸਮਝਾਇਆ। ਸਮਰ ਤੋਂ ਸਮਝਾਇਆ ਹੀ ਨਹੀਂ ਗਿਆ, ਸਮਰ ਤਾਂ ਚਾਦਰ ਤੇ ਲੱਤਾਂ ਹੀ ਮਾਰਦਾ ਰਿਹਾ ਨਾ।
ਓਹੋ, ਸਮਰ ਇੱਕ ਹੀ ਐਕਸ਼ਨ ਦੱਸਿਆ, ਸਮਰ ਨੇ ਵੀ।
ਐਵੇਂ ਮੱਛਲੀ ਬਣਾ ਲੈਂਦਾ।
ਹਾਂ, ਐਵੇਂ ਬਣਾ ਲੈਂਦਾ।
ਹਾਂ, ਐਵੇਂ ਬਣਾ ਲੈਂਦਾ ਮਛਲੀ ਹੈ ਨਾ, ਸਹੀ ਸੀਗਾ।
ਤੇਰੇ ਮਿੰਟ 'ਚ ਹੀ ਪੁੱਛ ਦੇਣਾ ਸੀਗਾ।
ਹਾਂ, ਤੇਰੇ ਤੋਂ ਸਮਰ ਤੇਰਾ ਤੇਰਾ ਨਾ ਉਹ ਸਮਝਾਉਣ ਦਾ ਮਾਈਂਡ ਹੈ ਨਹੀਂਗਾ ਇੰਨਾ,
ਮੈਂ।
ਸਰਬੱਤੇ ਦਾ ਹੈਗਾ ਵੀ, ਇਹਨੇ ਐਂ ਕਰਕੇ ਸਮਝਾਤਾ।
ਨਹੀਂ ਤਾਂ ਸਰਬੱਤ ਵੀ ਐ ਕਰਕੇ ਥੱਲੇ ਹੁਣ ਸਮਝਣਾ ਨਹੀਂ ਸੀਗਾ, ਉਹ ਤਾਂ ਹੀ ਕਰੀ ਗਿਆ ਐ।
ਸੋ ਗੁਰਮੁਖ ਪਿਆਰੋ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਰੱਖ, ਪਿੱਛੇ ਮੈਡਲ ਕੀ ਚੱਕਾ ਮੈਡਲ ਇੱਕ ਤੇਰੇ ਤੇਰੇ।